ਖੜੇ ਵਾ ਚੜ੍ਹਦੇ ਤਾਂ ਚੜ੍ਹਦੇ ਤੇ ਕੋਈ ਖੜ ਜਾ।
ਚੜ੍ਹ ਜਾ। ਹਾਂਜੀ ਮਿੱਤਰੋ, ਤੁਸੀਂ ਦੇਖ ਰਹੇ ਹੋ ਸਪਰੇਅ ਵਾਲਾ ਪੰਪ ਆ ਤੇ ਇਹ ਰਾਮਪੁਰੇ ਫੂਲ ਵਿਖੇ ਆ ਤੇ ਸੂਏ ਵਾਲੇ ਅੱਡੇ ਤੇ, ਠੀਕ ਆ। ਇਹਨਾਂ ਦੀ ਵਰਕਸ਼ਾਪ ਆ ਗਈ। ਇਹਨਾਂ ਦੀ ਵਰਕਸ਼ਾਪ ਦਾ ਨਾਮ ਹੈਗਾ New Sount Agriculture Works, ਠੀਕ ਆ। ਤੇ ਤੁਸੀਂ ਦੇਖ ਰਹੇ ਹੋ ਜਿਵੇਂ ਕਿ ਇਹ ਹੁਣ ਪੰਪ ਨੂੰ ਡਿਲੀਵਰੀ ਲਈ ਤਿਆਰ ਕੀਤਾ ਜਾ ਰਿਹਾ ਤੇ ਇਹਨੂੰ ਹੁਣ ਉਠਾਉਣਗੇ। ਤੇ ਇਹ ਤੁਸੀਂ ਦੇਖ ਸਕਦੇ ਹੋ ਛੋਟਾ ਹਾਥੀ, ਇਹਦੇ ਉੱਤੇ ਲੋਡ ਕੀਤਾ ਜਾਊ, ਠੀਕ ਆ। ਤੇ ਇਸ ਤੋਂ ਬਾਅਦ ਇਸ ਪੰਪ ਨੂੰ ਅਸੀਂ ਛੱਡ ਕੇ ਆਉਣਾ ਗਾ ਘੱਟੋ ਘੱਟ ਤਕਰੀਬਨ ਦੋ ਦੋ ਸੌ ਕਿਲੋਮੀਟਰ ਸ਼ਾਇਦ ਇੰਨਾ ਰਸਤਾ ਹੈਗਾ ਇੱਕ ਸਾਈਡ ਦਾ, ਜਿੱਥੇ ਅਸੀਂ ਇਹਨੂੰ ਛੱਡ ਕੇ ਆਉਣਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਕੁਆਲਿਟੀ ਦਾ ਇੱਥੇ ਸਮਾਨ ਤਿਆਰ ਕੀਤਾ ਜਾਂਦਾ ਤੇ ਮਜ਼ਬੂਤੀ ਵਾਲਾ ਸਮਾਨ ਤਿਆਰ ਕੀਤਾ ਜਾਂਦਾ। ਤੇ ਇੱਕ ਗੱਲ ਹੋਰ ਧਿਆਨ ਰੱਖੀ ਜਾਂਦੀ ਹੈ ਕਿ ਇੱਥੇ ਜੋ ਸਮਾਨ ਤਿਆਰ ਕਰਦੇ ਆ ਇਹ, ਉਸ ਵਿੱਚ ਕੁਛ ਨਾ ਕੁਛ ਨਵੀਂ ਤਕਨੀਕ ਨਾਲ ਮਤਲਬ ਵੀ ਤਿਆਰ ਕਰਦੇ ਆ ਕਿ ਤਾਂ ਕਿ ਹੋਰ ਵੀ ਸੁਖਾਲਾ ਹੋ ਸਕੇ, ਮਤਲਬ ਵੀ ਜੋ ਇਹਨਾਂ ਸੰਦਾਂ ਨੂੰ ਯੂਜ ਕਰਨ ਵਾਲਾ ਇਨਸਾਨ ਆ, ਠੀਕ ਆ। ਤੇ ਬਹੁਤ ਹੀ ਵਧੀਆ ਕੰਮ ਕੀਤਾ ਜਾਂਦਾ ਇਹਨਾਂ ਦੁਆਰਾ, ਠੀਕ ਆ। ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ YouTube 'ਤੇ ਵੀ ਪੇਜ ਆ ਤੇ ਇਹਨਾਂ ਦਾ Facebook 'ਤੇ ਵੀ ਪੇਜ ਆ, ਠੀਕ ਆ। ਤੇ ਉੱਥੇ ਇਹ ਆਪਣਾ ਨੰਬਰ ਵੀ ਮੈਂਸ਼ਨ ਕਰਦੇ ਆ। ਤੇ ਜੇ ਤੁਹਾਨੂੰ ਇਹਨਾਂ ਦਾ ਮਤਲਬ ਵੀ ਪੰਪ ਲੈਣਾ ਹੋਵੇ, ਮਤਲਬ ਇਹ ਕਹਿ ਸਕਦੇ ਆ ਇੱਕ ਇਹ ਪੰਪ ਆ, ਠੀਕ ਆ, ਇੱਦਾਂ ਦੇ ਹੀ ਹੋਰ ਤਿਆਰ ਕੀਤੇ ਹੋਏ ਪੰਪ ਬਹੁਤ ਜ਼ਿਆਦਾ ਇਹਨਾਂ ਦਾ ਮਤਲਬ ਵੀ ਸਮਾਨ ਤਿਆਰ ਕਰਦੇ ਆ। ਇਹ ਤਰ੍ਹਾਂ ਤਰ੍ਹਾਂ ਦਾ ਖੇਤੀਬਾੜੀ ਦੇ ਸੰਦ ਤਿਆਰ ਕਰਦੇ ਆ ਤੇ ਕਈ ਤਰ੍ਹਾਂ ਦਾ ਸਮਾਨ ਹੁੰਦਾ, ਜਿਵੇਂ ਕੋਈ ਛੋਟਾ ਪੰਪ ਆ, ਕੋਈ ਵੱਡਾ ਪੰਪ ਆ, ਹੈ ਨਾ, ਕੋਈ ਮਤਲਬ ਵੀ ਬਹੁਤ ਤਰ੍ਹਾਂ ਦੇ ਹੋਰ ਵੀ ਸੰਦ ਤਿਆਰ ਕੀਤੇ ਜਾਂਦੇ ਆ, ਜਿਵੇਂ ਕਿ ਰੀਪਰ। ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਧਰ ਵੀ ਦਿਖਾਉਣੇ ਆ। ਹਾਂਜੀ, ਤੇ ਦੇਖ ਸਕਦੇ ਹੋ ਇੱਧਰ ਵੀ ਸੰਦ ਤਿਆਰ ਕੀਤੇ ਹੋਏ ਆ ਤੇ ਇਹ ਪ੍ਰੋਸੈਸ 'ਚ ਹਜੇ ਪੂਰੀ ਤਰ੍ਹਾਂ ਤਿਆਰ ਨਹੀਂ ਹੋਏ ਵੇ। ਇਹਨਾਂ 'ਤੇ ਹਜੇ ਇੱਕ ਤਰ੍ਹਾਂ ਦਾ ਕੋਟ ਮਾਰਿਆ ਗਿਆ ਗਾ ਤੇ ਬਾਕੀ ਇਹਨਾਂ 'ਚ ਕੁਛ ਹੋਰ ਵੀ ਜੋ ਤਿਆਰੀ ਕਰਨ ਵਾਲੀ ਰਹਿੰਦੀ ਆ ਉਹ ਕਰਨਗੇ। ਹਾਂਜੀ ਮਿੱਤਰੋ, ਕਹਿਣ ਦਾ ਮਤਲਬ ਇਹ ਆ ਕਿ ਜੇ ਤੁਹਾਨੂੰ ਇਹ ਇਹ ਪੰਪ ਚਾਹੀਦਾ ਹੋਵੇ ਜਾਂ ਕਿਸੇ ਨੇ ਔਡਰ ਕਰਨਾ ਹੋਵੇ ਤਾਂ ਤੁਸੀਂ ਇਹਨਾਂ ਦੇ ਨੰਬਰ ਤੋਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਠੀਕ ਆ। ਤੇ ਤੁਹਾਡੇ ਘਰੇ ਡਿਲੀਵਰੀ ਆ ਜਾਊਗੀ ਤੇ ਡਿਲੀਵਰੀ ਦੇ ਚਾਰਜ ਜਿਹੜੇ ਲੱਗਦੇ ਆ ਉਹ ਵੀ ਅਲੱਗ ਦੇ ਲੱਗਦੇ ਆ। ਤੇ
ਇੱਥੇ ਬੜਾ ਦੋ ਪਾਸਾ ਇਹ।
ਬਾਕੀ ਤੁਸੀਂ ਅੱਗੇ ਆਪਦਾ ਮਤਲਬ ਵੀ ਸੋ ਦੇਖ ਸਕਦੇ ਹੋ, ਜੇ ਤੁਹਾਨੂੰ ਇੰਟਰਸਟ ਆ ਕੁਛ ਇਹਨਾਂ ਦੇ ਪੰਪ ਲੈਣ 'ਚ, ਠੀਕ ਆ, ਤਾਂ ਤੁਸੀਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰੋ। ਤੇ ਆ ਬਾਈ ਆ, ਇਹ ਤਿਆਰ ਕਰਦੇ ਤੇ ਇਹਨਾਂ ਨਾਲ ਗੱਲਬਾਤ। ਹੋਰ ਬਾਈ ਦੱਸੋ ਆਪਣੇ ਪੰਪ ਬਾਰੇ ਕੋਈ ਜਾਣਕਾਰੀ ਦਿਓ ਮਾੜੀ ਮੋਟੀ।
ਇਹ ਡੀਜ਼ਲ ਟੈਂਕ ਆ ਬਾਈ ਜੀ ਇਹ।
ਅੱਛਾ।
ਹਾਂ, ਜੇ ਕਿਸੇ ਵੀਰ ਭਾਈ ਨੂੰ ਲੋੜ ਹੋਵੇ, ਡੀਜ਼ਲ ਟੈਂਕ ਆਪਾਂ ਤਿਆਰ ਕਰਦੇ ਹਾਂ ਜੀ। ਇਹ ਇਹ ਹਜ਼ਾਰ ਲੀਟਰ 'ਚ ਤਿਆਰ ਕੀਤੀ ਹੋਈ ਹੈ ਬਾਈ ਜੀ। ਇਹ ਟਾਇਰ ਹਿੱਸਾ ਤੇ ਲੱਗਿਆ ਹੋਇਆ ਕੰਪਲੀਟ ਆ। ਇਹ ਬਹੁਤ ਵਧੀਆ, ਇਹ ਜਾ ਰਹੀਆਂ ਦਿੱਲੀ ਸਾਈਡ ਜਾ ਰਹੀਆਂ ਦੋਨੇ ਜੀ। ਇਹ ਟੈਂਕੀਆਂ ਬਾਈਆਂ ਨੇ ਮੰਗਾਈਆਂ ਪਾਣੀਪਤ ਸਾਈਡ ਹਰਿਆਣੇ 'ਚ। ਤੇ ਜੇ ਕਿਸੇ ਵੀਰ ਭਾਈ ਨੂੰ ਲੋੜ ਹੋਵੇ, ਆਪ ਜ਼ਰੂਰਤ ਹੋਵੇ, ਆਪਣੇ ਫੋਨ ਤੇ ਕਨੈਕਟ ਕਰ ਸਕਦਾ ਆਪਣਾ ਜੀ। ਬਹੁਤ ਵਧੀਆ ਹਜ਼ਾਰ ਲੀਟਰ ਦੀ ਹੁੰਦੀਆਂ, ਪੰਦਰਾਂ ਸੌ ਲੀਟਰ 'ਚ ਵੀ ਹੈਗੀਆਂ, ਦੋ ਹਜ਼ਾਰ ਲੀਟਰ 'ਚ ਵੀ ਹੈਗੀਆਂ। ਐਗਰੀਕਲਚਰ ਸਾਰੇ ਆਪਾਂ ਐਗਰੀਮੈਂਟ ਤਿਆਰ ਕਰਦੇ ਸੰਦ ਜੀ। ਕੋਈ ਵੀ ਜ਼ਰੂਰਤ ਹੋਵੇ ਸੰਦ ਦੀ, ਆਪਾਂ ਨੂੰ ਕਨੈਕਟ ਨੰਬਰ ਕਰ ਸਕਦੇ ਆਪਾਂ ਨੂੰ ਫੋਨ ਨੰਬਰ।
ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਵਰਕਸ ਆ ਤੇ ਠੀਕ ਆ। ਤੇ ਜੇ ਤੁਹਾਨੂੰ ਕੋਈ ਮਤਲਬ ਆਰਡਰ ਕਰਨਾ ਹੋਵੇ ਤਾਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰੋ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਤੁਹਾਡਾ ਸਭ ਦਾ। ਤੇ ਹੋਰ ਵੀ ਅੱਗੇ ਸ਼ੇਅਰ ਕਰ ਦਿਓ ਵੀਰ ਬਣ ਕੇ, ਜੇ ਵੀਡੀਓ ਵਧੀਆ ਲੱਗੀ ਹੈ ਤਾਂ।